ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਠੀਕ ਆ, ਹਾਂਜੀ, ਅਸੀਂ ਥੋੜੇ ਜਿਹੇ ਠੀਕ ਨਹੀਂ ਹੈਗੇ, ਮੈਂ ਠੀਕ ਨਹੀਂ ਹੈਗੀ ਮਤਲਬ। ਤੇ ਵੀਡੀਓ ਹੋ ਗਈ ਸੀ ਆਪਣੇ ਲਗਭਗ ਹਫਤਾ ਹੀ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਹੈਗੀ, ਉਹਦਾ ਵੀ ਇੱਕ ਰੀਜ਼ਨ ਸੀਗਾ। ਹੁਣ ਦੇਖੋ, ਪਹਿਲਾਂ ਤਾਂ ਮੈਂ ਭੈਣਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਅੱਧੀਆਂ ਭੈਣਾਂ ਨਾ ਥੋੜੇ ਨੈਗੇਟਿਵ ਕਮੈਂਟ ਕਰਨ 'ਚ ਮੂਹਰੇ ਰਹਿੰਦੀਆਂ ਨੇ, ਉਹ ਸੋਚਦੀਆਂ ਨੇ ਵੀ ਇਹ ਸਿੰਪਥੀ ਹਾਸਲ ਕਰਨ ਵਾਸਤੇ ਦੱਸਦੇ ਨੇ ਆਪਣੀ ਬਿਮਾਰੀ ਦਾ। ਦੇਖੋ, ਸਿੰਪਥੀ ਕੋਈ ਨਹੀਂ, ਆਪਾਂ ਕੰਮ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ ਹਮੇਸ਼ਾ ਹੀ। ਬਸ ਮੈਂ ਸਿਰਫ ਤੁਹਾਨੂੰ ਤਾਂ ਦੱਸ ਰਹੀ ਹਾਂ ਵੀ ਮੈਂ ਹੋ ਗਈ ਸੀ ਬਿਮਾਰ, ਮੇਰੇ ਪਾਥਰੀਆਂ ਹੋ ਗਈਆਂ ਸੀ, ਤਿੰਨ ਪਾਥਰੀਆਂ ਇੱਧਰ ਹੋ ਗਈਆਂ ਮੇਰੇ, ਦੋ ਪਾਥਰੀਆਂ ਮੇਰੇ ਇੱਧਰ ਹੋ ਗਈਆਂ, ਮੇਰੇ ਕੁੱਲ ਪੰਜ ਪਾਥਰੀਆਂ ਹੋ ਗਈਆਂ, ਠੀਕ ਆ। ਅੱਜ ਮੈਂ ਟੈਸਟ ਕਰਵਾ ਕੇ ਆਈ ਆਂਗੀ। ਮੈਂ 3 ਦਿਨ ਲਗਾਤਾਰ ਮੇਰੇ ਦਰਦ ਹੁੰਦਾ ਰਿਹਾ ਰਾਤ ਨੂੰ, ਮੇਰੀ ਛੋਟੀ ਭੈਣ ਨੇ ਮੈਨੂੰ ਬਚਾ ਲਿਆ, ਹਨਾ। ਮੈਂ ਤਾਂ ਲਿਟਦੀ ਫਿਰਦੀ ਸੀ ਨੀਚੇ ਫਰਸ਼ ਤੇ, ਤੇ ਇਹਨੇ ਮੇਰੇ ਦੇ ਇੰਜੈਕਸ਼ਨ ਤੇ ਇੰਜੈਕਸ਼ਨ, ਦੇ ਇੰਜੈਕਸ਼ਨ ਤੇ ਇੰਜੈਕਸ਼ਨ ਲਗਾ ਕੇ ਮੈਨੂੰ ਠੀਕ ਕੀਤਾ, ਹਨਾ। ਸਾਡੇ ਜਵਾਕਾਂ ਨੇ ਪਾਠ ਕੀਤਾ ਮੇਰੇ ਕੋਲੇ ਬਹਿ ਕੇ ਵੀ ਸਾਡੀ ਮਾਸੀ ਜਿਹੜੀ ਹੈਗੀ ਆ ਠੀਕ ਹੋ ਜੇ, ਹਨਾ। ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਅੱਜ ਤਾਂ ਚਲੋ ਠੀਕ ਆ, ਹੁਣ ਤਾਂ ਤੁਸੀਂ ਸਮਾਈਲ ਦੇਖ ਹੀ ਲਈ ਹੋਣੀ ਫੇਸ ਦੀ। ਉਹਦਾ ਸ਼ੁਕਰ ਕਰੋ ਮੇਰੀ ਭੈਣ ਆਈ ਹੋਈ ਸੀਗੀ। ਹੁਣ ਜਿਵੇਂ ਮੇਰੀ ਭੈਣ ਮੈਡੀਕਲ ਲਾਈਨ ਦੇ ਵਿੱਚ ਹੈਗੀ ਹੈਗੀ, ਹਨਾ, ਤਾਂ ਉਹਨੇ ਮੇਰੇ ਇੰਜੈਕਸ਼ਨ ਲਾਏ ਤੇ ਮੈਨੂੰ ਸਾਂਭ ਲਿਆ। ਮੇਰੇ ਪੱਥਰੀ ਦਾ ਦਰਦ ਇੰਨਾ ਜ਼ਿਆਦਾ ਉੱਠ ਖੜਿਆ ਸੀ ਨਾ, ਤੇ ਬਸ ਪੁੱਛੋ ਹੀ ਨਾ, ਅੰਤ ਹੀ ਨਹੀਂ ਸੀ, ਇੰਨਾ ਜ਼ਿਆਦਾ ਬੁਰੀ ਹਾਲਤ ਹੋ ਗਈ ਸੀ 2-3 ਦਿਨ ਤਾਂ ਮੇਰੀ। ਦਿਨੇ ਠੀਕ ਰਹਿੰਦੀ ਸੀ, ਰਾਤ ਨੂੰ ਪਤਾ ਨਹੀਂ ਕੀ ਹੋ ਜਾਂਦਾ ਸੀ, ਦਰਦ ਉੱਠ ਖੜਦਾ ਸੀਗਾ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਵੀਡੀਓ ਜਿਹੜੀ ਹੈਗੀ ਆ ਉਹ ਆਪਾਂ ਪਾਉਨੇ ਆਂਗੇ। ਤੇ ਆਪਣੇ ਕੋਲ ਨਾ ਸੂਟ ਜਿਹੜੇ ਆਪਾਂ ਲੈ ਕੇ ਆਂਦੇ ਸੀ, ਆਪਾਂ ਲਗਭਗ 50 ਸੂਟ ਜਿਹੜੇ ਹੈਗੇ ਸੀ ਉਹ ਲੈ ਕੇ ਆਏ ਸੀਗੇ, ਤੇ ਉਹਦੇ ਵਿੱਚੋਂ ਜਿਹੜੇ ਹੈਗੇ ਨੇ ਆਪਣੇ 10 ਸੂਟ ਜਿਹੜੇ ਹੈਗੇ ਨੇ ਬਚ ਰਹੇ ਹੈਗੇ। ਤੇ ਜਿਵੇਂ ਕਿ ਦੇਖੋ ਹੁਣ ਆਪਣੇ ਕੋਲੇ ਸੈੱਟ ਹੁੰਦਾ ਹਨਾ ਪੂਰਾ ਸੂਟਾਂ ਦਾ, ਉਹਦੇ ਵਿੱਚੋਂ ਇੱਕ ਅੱਧਾ ਜਿਹੜਾ ਕਲਰ ਹੁੰਦਾ ਹੈਗਾ, ਜਿਵੇਂ ਕਿਸ ਆਪਣੀ ਆਪਣੀ ਚੋਇਸ ਹੁੰਦੀ ਆ ਕਸਟਮਰ ਦੀ, ਹਨਾ, ਜਿਵੇਂ ਕਸਟਮਰ ਨੇ ਲੈ ਲਏ ਆਪਣੇ ਕੋਲੋਂ ਸੂਟ, ਜਿਹੜਾ ਇੱਕ ਅੱਧਾ ਕਲਰ ਬਚ ਗਿਆ ਸੀ ਉਹ ਮੈਂ ਤੁਹਾਨੂੰ ਦਿਖਾ ਦੇਣੀ ਆ। ਤੇ ਆਪਾਂ ਘੱਟ ਪ੍ਰਾਈਸ ਦੇ ਉੱਪਰ ਉਹ ਸੂਟ ਜਿਹੜੇ ਹੈਗੇ ਨੇ ਤੁਹਾਡੇ ਲਈ ਲੈ ਕੇ ਆਏ ਆ, ਆਪਾਂ ਡਿਸਕਾਊਂਟ ਤੇ ਰੱਖੇ ਨੇ ਉਹ ਸੂਟ, ਠੀਕ ਹੈ ਜੀ। ਤੇ ਹੁਣ ਜੇ ਕਿਸੇ ਭੈਣ ਨੂੰ ਉਹ ਸੂਟ ਪਸੰਦ ਹੋਣੇ ਤਾਂ ਤੁਸੀਂ ਲੈ ਲਿਓ। ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, 80 ਰੁਪੀਜ਼ ਆਪਣੇ ਡਿਲੀਵਰੀ ਚਾਰਜੇਸ ਨੇ, ਠੀਕ ਹੈ ਜੀ। ਹੁਣ ਲਗਭਗ ਤੁਹਾਨੂੰ ਜਿਹੜੇ ਡਿਲੀਵਰੀ ਚਾਰਜ ਹੈਗੇ ਨੇ ਉਹ ਫ੍ਰੀ ਪੈ ਜਾਣਗੇ, ਉਸ ਤੋਂ ਵੀ ਉੱਪਰ ਹੀ ਪੈ ਜਾਊਗਾ, ਮਤਲਬ ਫ੍ਰੀ। ਤੇ ਜਿਹੜੇ ਸੂਟ ਆ ਹੁਣ ਆਪਣੇ ਕੋਲੇ ਬਚ ਗਏ ਆ, ਲਗਭਗ 9-10 ਸੂਟ ਨੇ ਜਿਹੜੇ ਆਪਣੇ ਕੋਲੇ ਇਸ ਟਾਈਮ ਬਚ ਰਹੇ ਨੇਗੇ, ਤੇ ਉਹ ਆਪਾਂ ਡਿਸਕਾਊਂਟ ਤੇ ਕਰਕੇ ਲਗਾਤੇ ਨੇ, ਤੁਸੀਂ ਉਹ ਦੇਖ ਲਓ, ਠੀਕ ਹੈ ਜੀ। ਸੂਟ ਜਿਹੜੇ ਹੈਗੇ ਨੇ, ਇਹ ਨਹੀਂ ਹੈਗਾ ਵੀ ਉਹਦੇ ਵਿੱਚ ਬਸ ਸਿਰਫ ਦੇਖੋ ਕਸਟਮਰ ਦੀ ਆਪਣੀ ਆਪਣੀ ਚੋਇਸ ਹੁੰਦੀ ਆ ਸੂਟ ਦੀ, ਹਨਾ, ਕਲਰ ਦੀ। ਤੇ ਉਹ ਕਲਰ ਜਿਨ੍ਹਾਂ ਨੂੰ ਜਿਹੜਾ ਪਸੰਦ ਸੀਗਾ ਉਹ ਕਸਟਮਰ ਆ ਗਏ ਮੇਰੇ ਕੋਲ, ਲੈ ਗਏ ਘਰ ਆ ਕੇ, ਹਨਾ। ਹੁਣ ਜਿਵੇਂ ਮੈਂ ਪਹਿਲੀ ਵਾਰੀ ਸਟਾਰਟ ਕੀਤਾ ਸੀ, ਗਵਾਂਢੀਆਂ ਨੂੰ ਵੀ ਚਾਅ ਸੀਗਾ ਸੂਟ ਖਰੀਦਣ ਦਾ, ਹਨਾ, ਬਹੁਤ। ਤੇ ਏਦਾਂ ਹੀ ਮੇਰੇ ਕੋਲ ਦੋ ਦੋ ਤਿੰਨ ਤਿੰਨ ਸੂਟ ਸਾਰੇ ਗਵਾਂਢੀ ਲੈ ਗਏ ਸੀਗੇ ਤੇ ਮੇਰੇ ਕਸਟਮਰ ਲੈ ਗਏ ਸੀ। ਤੇ ਦੇਖੋ, ਪਹਿਲਾ ਸੂਟ ਆਪਣੇ ਕੋਲੇ ਇਹ ਹੈ ਜੀ ਵਾਈਟ ਕਲਰ ਦੇ ਉੱਪਰ। ਵਾਈਟ ਕਲਰ ਦੇ ਮੈਂ ਨਾ ਜ਼ਿਆਦਾ ਲੈ ਕੇ ਆਈ ਸੀਗੀ ਸੂਟ, ਤੇ ਲਗਭਗ ਉਹ ਸਾਰੇ ਇੱਕ ਤਰ੍ਹਾਂ ਨਾਲ ਸੇਲ ਹੀ ਹੋ ਗਏ ਸੀਗੇ। ਉਹ ਸਲਵਾਰ ਤੇ ਕਢਾਈਆਂ ਵਾਲੇ ਸੀ, ਇਹ ਜਿਹੜੇ ਹੈਗੇ ਨੇ ਇਹ ਵਿਦਆਊਟ ਕਢਾਈ ਵਾਲੇ ਹੋਣਗੇ, ਠੀਕ ਹੈ ਜੀ।
ਇਹ ਦੇਖ ਲਓ ਤੁਸੀਂ, ਇਸ ਤਰੀਕੇ ਨਾਲ ਪੈਨਲ ਬਣੇ ਹੋਏ ਨੇ ਤੇ ਨਾਲ ਜਿਹੜਾ ਹੈਗਾ ਦੇਖੋ ਆਹ ਟਿਸ਼ੂ ਦਾ ਜਿਹੜਾ ਹੈਗਾ ਨਾ ਪੈਚ ਲੱਗਿਆ ਹੋਇਆ ਇਹ। ਆ ਦੇਖੋ, ਆਹ ਪੈਚ ਜਿਹੜਾ ਇਹ ਟਿਸ਼ੂ ਦਾ ਲੱਗਿਆ ਹੋਇਆ ਹੈਗਾ ਮਲਟੀ ਕਲਰ ਦੇ ਵਿੱਚ, ਤੇ ਨਾਲ ਦੀ ਹੀ ਦੇਖੋ ਆਹ ਪੈਚ ਲਗਾ ਕੇ ਕਢਾਈ ਕੀਤੀ ਹੋਈ ਹੈਗੀ। ਠੀਕ ਆ, ਕਢਾਈ ਜਿਹੜੀ ਹੈਗੀ ਆ ਪੂਰੀ ਫਿਨਿਸ਼ਿੰਗ ਦੇ ਨਾਲ ਹੋਈ ਹੋਈ ਆ। ਕੱਪੜਾ ਜਿਹੜਾ ਹੈਗਾ ਉਹ ਗਰਮੀ ਦੇ ਵਿੱਚ ਪਾਉਣ ਵਾਲਾ ਕਾਟਨ ਦਾ, ਠੀਕ ਹੈ। ਇਹ ਕੱਪੜਾ ਜਿਹੜਾ ਹੈਗਾ ਪੂਰਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਤੇ ਇਹ ਪਲੇਨ ਸਲਵਾਰਾਂ ਨਾਲ ਜੀ ਨੇ ਜੀ ਸੂਟ। ਇਹ ਦੇਖੋ, ਆਹ ਸਲਵਾਰ ਹੋਊਗੀ, ਸਲਵਾਰ ਦਾ ਕੱਪੜਾ ਵੀ ਤੁਸੀਂ ਦੇਖ ਲਓ, ਸਲਵਾਰ ਦਾ ਕੱਪੜਾ ਵੀ ਜਿਹੜਾ ਹੈਗਾ ਬਹੁਤ ਵਧੀਆ, ਲਾਈਨਿੰਗ ਲਗਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਆਪਾਂ ਗਰਮੀਆਂ ਦੇ ਅਕੋਰਡਿੰਗ ਹੀ ਜਿਹੜਾ ਕੱਪੜਾ ਲੈ ਕੇ ਆਏ ਆ। ਦੇਖੋ, ਟਰਾਂਸਪੇਰੈਂਟ ਵੀ ਨਹੀਂ ਹੈਗਾ ਬਿਲਕੁਲ ਕੱਪੜਾ, ਤੁਸੀਂ ਦੇਖ ਲਓ। ਤੇ ਇਹਦੇ ਨਾਲ ਮਸਲੀਨ ਕਾਟਨ ਦਾ ਜਿਹੜਾ ਹੈਗਾ ਉਹ ਦੁਪੱਟਾ ਹੋਊਗਾ ਤੇ ਦੁਪੱਟੇ ਦੇ ਵਿੱਚ ਜਿਹੜੀ ਹੈਗੀ ਆ ਉਹ ਨਿੱਕੀ ਨਿੱਕੀ ਬੂਟੀ ਹੋਊਗੀ, ਠੀਕ ਹੈ। ਇਹ ਪੁੱਠੀ ਸਾਈਡ ਆ ਗਈ, ਦੇਖੋ ਦੁਪੱਟੇ ਦੇ ਉੱਪਰ ਨਿੱਕੀ ਨਿੱਕੀ ਬੂਟੀ ਹੋਊਗੀ ਔਰ ਜਿਹੜਾ ਮਤਲਬ ਏਦਾਂ ਕਟ ਵਰਕ ਬਣੇ ਹੋਣਗੇ ਦੁਪੱਟੇ ਦੇ ਵਿੱਚ। ਇਹ ਆ ਦੇਖੋ, ਕਟ ਵਰਕ ਵੀ ਹੋਇਆ ਹੋਊਗਾ ਔਰ ਬੂਟੀ ਜਿਹੜੀ ਹੈਗੀ ਆ ਸੂਟ ਨਾਲ ਦੀ ਉਹ ਵੀ ਪਾਈ ਹੋਈ ਹੋਊਗੀ, ਠੀਕ ਹੈ ਜੀ। ਇਹ ਜਿਹੜਾ ਸੂਟ ਹੈਗਾ ਪਹਿਲਾਂ ਆਪਾਂ 1000 ਦੀ ਰੇਂਜ ਦੇ ਵਿੱਚ ਕੱਢਿਆਗਾ ਤੇ ਹੁਣ ਆਪਾਂ ਇਹਦਾ ਪ੍ਰਾਈਸ ਰੱਖਿਆ ਸਿਰਫ 850, ਕਿਉਂਕਿ ਮੈਨੂੰ ਇਹ ਆ ਵੀ ਮੇਰਾ ਜਿਹੜਾ ਇੰਨਾ ਕੁ ਸਟਾਕ ਰਹਿੰਦਾ ਉਹ ਕਲੀਅਰ ਹੋ ਜਾਵੇ ਤੇ ਮੈਂ ਹੋਰ ਚੱਕ ਲਿਆਵਾਂ ਸੂਟ, ਠੀਕ ਹੈ ਜੀ। ਇਸੇ ਲਈ ਆਪਾਂ ਇਹਨੂੰ 850 ਦੇ ਵਿੱਚ ਲਗਾਇਆ। ਜਿਹੜੀ ਸ਼ਰਟ ਦੀ ਲੈਂਥ ਹੈਗੀ ਆ ਉਹ ਵੀ ਤੁਹਾਡੀ 45, 47 ਤੱਕ ਜਿਹੜੀ ਹੈਗੀ ਆ ਆਰਾਮ ਨਾਲ ਬਣ ਜੂਗੀ, ਠੀਕ ਹੈ। ਘੇਰਾ ਜਿਹੜਾ ਹੈਗਾ ਇਸ ਤਰੀਕੇ ਨਾਲ ਲਗਭਗ ਜਿਹੜਾ ਹੈਗਾ 20-22 ਇੰਚ ਤਾਂ ਹੋਊਗਾ ਤੇ ਤੁਸੀਂ ਜ਼ਿਆਦਾ ਹੈਗਾ ਜਿਹੜਾ ਥੋੜਾ ਕਰ ਸਕਦੇ ਹੋ, ਠੀਕ ਹੈ। ਤੇ ਸਲਵਾਰ ਦਾ ਜਿਹੜਾ ਕੱਪੜਾ ਹੋਊਗਾ ਉਹ ਲਗਭਗ 2.75 ਮੀਟਰ ਹੋਊਗਾ ਤੁਹਾਡਾ। ਤੇ ਇਹਦੇ ਵਿੱਚ ਜਿਹੜੇ ਕਲਰ ਹੈਗੇ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇੱਕ ਤਾਂ ਇਹ ਸ਼ੇਡ ਹੈਗਾ ਆਪਣੇ ਕੋਲੇ, ਲੈਵੈਂਡਰ ਪਰਪਲ ਜਿਹਾ ਸ਼ੇਡ ਜਿਹੜਾ ਹੈਗਾ ਹਨਾ, ਤੇ ਇੱਕ ਆਪਣੇ ਕੋਲ ਜਿਹੜਾ ਹੈਗਾ ਇਹ, ਇੱਕ ਇਹ ਹੈਗਾ ਮਸਟਰਡ ਯੈਲੋ ਸ਼ੇਡ। ਦੇਖੋ, ਇਹਦੇ ਨਾਲ ਦੇ ਨਾ ਆਪਣੇ ਕੋਲ ਦੋ ਸੂਟ ਆ ਗਏ ਸੀਗੇ। ਹੁਣ ਇੱਕ ਸੂਟ ਜਿਹੜੀ ਹੈਗੀ ਉਹ ਮੈਂ ਆਪਣੀ ਭਾਣਜੀ ਦਾ ਬਣਾ ਰਹੀ ਹਾਂ। ਉਹ ਕਹਿੰਦੀ ਮਾਸੀ ਮੈਨੂੰ ਬਹੁਤ ਸੋਹਣਾ ਲੱਗਿਆ ਇਹ ਸੂਟ, ਤੇ ਹੁਣ ਇਹ ਮੈਂ ਉਸ ਟਾਈਮ ਤੇ ਦੇਖਿਆ ਨਹੀਂ ਹੈਗਾ ਖਰੀਦਣ ਵੇਲੇ, ਦੋ ਸੂਟ ਆ ਗਏ ਆਪਣੇ ਕੋਲੇ। ਹੁਣ ਇੱਕ ਸੂਟ ਆਪਾਂ ਸੇਲ ਕਰ ਦੇਣਾ, ਇੱਕ ਸੂਟ ਜਿਹੜਾ ਹੈਗਾ ਉਹ ਭਾਣਜੀ ਦਾ ਬਣਾ ਦੇਣਾਗਾ, ਕਿਉਂਕਿ ਸੂਟ ਜਿਹੜਾ ਹੈਗਾ ਉਹਨੂੰ ਬਹੁਤ ਪਸੰਦ ਆ। ਤੇ ਦੇਖੋ, ਹੁਣ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਹੀ ਦਿੱਤਾ ਤੇ ਦੁਪੱਟਾ ਤੁਸੀਂ ਦੇਖ ਲਓ ਇਹਦਾ, ਮੈਂ ਥੋੜਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਕਟ ਵਰਕ ਵੀ ਹੋਇਆ ਹੋਇਆ ਹੋਊਗਾ ਔਰ ਨਿੱਕੀ ਨਿੱਕੀ ਜਿਹੜੀ ਬੂਟੀ ਹੈਗੀ ਆ ਉਹ ਫਲਾਵਰ ਦੇ ਨਾਲ ਦੀ ਉਹ ਵੀ ਹੋਊਗੀ, ਠੀਕ ਹੈ ਜੀ। ਇਹ ਆ ਦੇਖੋ, ਠੀਕ ਹੈ, ਇਸ ਤਰੀਕੇ ਨਾਲ ਬੂਟੀ ਬਣੀ ਹੋਊਗੀ ਤੇ ਜਿਹੜਾ ਸਲਵਾਰ ਦਾ ਕੱਪੜਾ ਹੈਗਾ ਉਹ ਵੀ ਤੁਸੀਂ ਦੇਖ ਲਓ, ਬਹੁਤ ਹੀ ਵਧੀਆ ਸਟੱਫ ਆ। ਕੋਈ ਲਾਈਨਿੰਗ ਲਗਾਉਣ ਦੀ ਜਿਹੜੀ ਹੈਗੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤੇ ਇਹਦੇ ਵਿੱਚ ਵੀ ਜਿਹੜਾ ਹੈਗਾ ਇਸ ਤਰੀਕੇ ਨਾਲ ਫਲਾਵਰ ਬਣਿਆ ਹੋਊਗਾ, ਠੀਕ ਹੈ ਜੀ।
ਤੇ ਦੇਖੋ, ਹੁਣ ਆਪਾਂ ਇੱਕ ਤੁਹਾਨੂੰ ਦਿਖਾਇਆ ਇਹਦੇ ਵਿੱਚ ਪਰਪਲ ਸ਼ੇਡ ਹਨਾ, ਇੱਕ ਹੈਗਾ ਇਹ ਵਾਲਾ ਯੈਲੋ ਸ਼ੇਡ ਔਰ ਇੱਕ ਹੈਗਾ ਇਹਦੇ ਵਿੱਚ ਆਹ ਪਿਸਤਾ ਤੋਂ ਥੋੜਾ ਜਿਹਾ ਡਾਰਕ ਕਲਰ ਹੈਗਾ। ਇਹ ਮੋਰ ਪੰਖੀਆ ਜਿਹਾ ਨਹੀਂ ਹੈਗਾ। ਤੁਸੀਂ ਦੇਖ ਲਓ, ਜੋ ਆਪਣਾ ਵੀਡੀਓ ਦੇ ਵਿੱਚ ਕਲਰ ਆਉਂਦਾ ਹੋਊਗਾ ਨਾ, ਉਹੀ ਕਲਰ ਹੋਊਗਾ ਸੇਮ। ਆਪਾਂ ਫਿਲਟਰ ਵਗੈਰਾ ਜਿਹੜਾ ਹੈਗਾ ਕੋਈ ਨਹੀਂ ਲਗਾਉਂਦੇ ਹੈਗੇ ਸੂਟਾਂ ਵਾਲੀ ਵੀਡੀਓ ਤੇ, ਕਿਉਂਕਿ ਦੇਖੋ ਫਿਰ ਬਾਅਦ ਚੋਂ ਭੈਣਾਂ ਕਹਿਣ ਲੱਗ ਜਾਂਦੀਆਂ ਨੇ, ਤੁਸੀਂ ਦੀਦੀ ਏਦਾਂ ਦਾ ਕਲਰ ਦਿਖਾਇਆ, ਕਲਰ ਤਾਂ ਇਹ ਏਦਾਂ ਦਾ ਨਹੀਂ ਸੀ। ਜੋ ਕਲਰ ਹੋਊਗਾ ਤੁਹਾਨੂੰ ਉਹੀ ਦਿਖਾਈ ਦੇਊਗਾ, ਠੀਕ ਹੈ ਜੀ। ਬਿਲਕੁਲ ਆਪਾਂ ਕੋਈ ਫਿਲਟਰ ਵਗੈਰਾ ਲਗਾ ਕੇ ਨਹੀਂ ਵੀਡੀਓ ਪਾਉਂਦੇ। ਦੇਖ ਲਓ, ਨੇੜੇ ਕਰਕੇ ਦਿਖਾ ਦੇ ਹਰਸ਼, ਆਹ ਪੈਚ ਜਿਹੜਾ ਹੈਗਾ, ਠੀਕ ਹੈ। ਤੇ ਆ ਇਹਦਾ ਦੁਪੱਟਾ ਹੋਊਗਾ। ਇਹਦਾ ਪ੍ਰਾਈਸ ਹੈਗਾ ਜੀ 850, ਠੀਕ ਹੈ। ਤੇ ਇੱਕ ਆਪਣੇ ਕੋਲੇ ਇਹਦੇ ਨਾਲ ਦੇ ਜਿਹੜੇ ਹੈਗੇ ਨੇ, ਆਪਣੇ ਕੋਲ ਚਾਰ ਕਲਰ ਸੀਗੇ, ਦੋ ਕਲਰ ਜਿਹੜੇ ਹੈਗੇ ਨੇ ਇਹਦੇ ਨਿਕਲ ਚੁੱਕੇ ਨੇ। ਇਹ ਆਪਾਂ ਪਹਿਲਾਂ ਵੀ ਜਿਹੜਾ ਹੈਗਾ ਸੂਟ ਤੁਹਾਨੂੰ ਦਿਖਾਇਆ ਸੀਗਾ, ਠੀਕ ਹੈ। ਇਹ ਇਸ ਤਰੀਕੇ ਨਾਲ ਬਣਿਆ ਹੋਊਗਾ, ਇਹਦੇ ਸਲਵਾਰ ਦੇ ਉੱਪਰ ਕਢਾਈ ਹੋਊਗੀ, ਠੀਕ ਹੈ ਜੀ। ਆ ਦੇਖ ਲਓ, ਇਹਦੇ ਨਾਲ ਦਾ ਇੱਕ ਪੈਰਟ ਕਲਰ ਦਾ ਸੂਟ ਸੀਗਾ, ਉਹ ਆਪਣਾ ਸੇਲ ਹੋ ਗਿਆ, ਠੀਕ ਹੈ। ਤੇ ਇਹਦੀ ਲੈਂਥ ਦੇਖ ਲਓ, ਇਹਦੀ ਵੀ ਲੈਂਥ ਜਿਹੜੀ ਹੈਗੀ ਆ ਉਹ ਵੀ ਫੁੱਲ ਹੋਊਗੀ, ਲਗਭਗ 47 ਤੱਕ ਤੁਹਾਡੀ ਲੈਂਥ ਬਣ ਜੂਗੀ। ਜੇ ਤੁਸੀਂ ਘਟਾਉਣੀ ਵਧਾਉਣੀ ਹੋਵੇ, ਮਤਲਬ ਘੱਟ ਕਰ ਸਕਦੇ ਹੋ ਉੱਪਰੋਂ, ਕਿਉਂਕਿ ਗਲੇ ਤੇ ਵਰਕ ਨਹੀਂ ਹੈਗਾ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਜਿਹੜਾ ਹੈਗਾ ਉਹ ਟਾਈ ਐਂਡ ਡਾਈ ਦਾ ਹੋਊਗਾ। ਇਹ ਜਿਹੜਾ ਸੂਟ ਹੈਗਾ ਆਪਾਂ ਪਹਿਲਾਂ ਕੱਢਿਆਗਾ 1050 ਦੀ ਰੇਂਜ ਦੇ ਵਿੱਚ, ਤੇ ਇਹ ਜਿਹੜਾ ਸੂਟ ਹੈ ਇਹਦੀ ਸਲਵਾਰ ਤੇ ਵਰਕ ਹੈਗਾ, ਉਹ ਆਪਾਂ ਤੁਹਾਨੂੰ ਸਿਰਫ ਦੇਵਾਂਗੇ ਇਸ ਟਾਈਮ ਤੇ ਸਿਰਫ 900 ਰੁਪਏ ਦਾ, ਠੀਕ ਆ। ਇਹਦੇ ਨਾਲ ਦੇ ਸੂਟ ਪਹਿਲਾਂ ਗਏ ਵੀ ਹੋਏ ਆ ਭੈਣਾਂ ਕੋਲੇ, ਉਹ 1050 ਦੀ ਰੇਂਜ ਦੇ ਵਿੱਚ ਗਏ ਹੋਏ ਆ, ਠੀਕ ਆ। ਹੁਣ ਉਹ ਭੈਣਾਂ ਗੁੱਸਾ ਨਾ ਕਰਨ, ਕਿਉਂਕਿ ਹੁਣ ਇਹ ਆਪਾਂ ਡਿਸਕਾਊਂਟ ਤੇ ਲਗਾਇਆ ਹੋਇਆ ਸੂਟ, ਠੀਕ ਆ। ਤੇ ਆ ਦੇਖੋ, ਇਹਦਾ ਟਾਈ ਐਂਡ ਡਾਈ ਦਾ ਦੁਪੱਟਾ ਹੋਊਗਾ ਤੇ ਲੇਸ ਲੱਗੀ ਹੋਊਗੀ ਫੋਰ ਸਾਈਡ। ਲੇਸ ਵਗੈਰਾ ਲਗਾਉਣ ਦੀ ਜਿਹੜੀ ਹੈਗੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਦੇਖੋ, ਲੇਸ ਦਾ ਜਿਹੜਾ ਸਾਰਾ ਵਰਕ ਹੈਗਾ ਉਹ ਤੁਹਾਡਾ ਖਤਮ ਹੀ ਹੋਇਆ ਹੋਇਆ ਹੈਗਾ, ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਤੇ ਜਿਹੜਾ ਇਹਦਾ ਵਰ ਹੋਊਗਾ ਦੁਪੱਟੇ ਦਾ, ਉਹ ਵੀ ਪੂਰਾ ਹੋਊਗਾ, ਠੀਕ ਹੈ ਜੀ। ਇਹ ਸੂਟ ਤੁਹਾਨੂੰ ਲੱਗ ਜੂਗਾ ਸਿਰਫ ਔਰ ਸਿਰਫ 900 ਰੁਪਏ ਦਾ। ਦੇਖੋ, ਇੰਨੀ ਹੈਵੀ ਕਢਾਈ ਹੋਈ ਹੋਈ ਆ, ਪੈਨਲ ਵੀ ਬਣੇ ਹੋਏ ਨੇ ਸੂਟ ਦੇ ਵਿੱਚ ਤੇ ਉੱਪਰੋਂ ਸਲਵਾਰ ਤੇ ਵੀ ਵਰਕ ਹੋਇਆ ਹੋਇਆ ਹੈਗਾ ਹਨਾ। ਤੇ 900 ਰੁਪਏ ਦੇ ਬਿਲਕੁਲ ਤੁਹਾਨੂੰ ਰੀਜ਼ਨੇਬਲ ਰੇਟ ਦੇ ਵਿੱਚ, ਜਦੋਂ ਕਿ ਆਪਾਂ 1050 ਦਾ ਸੇਲ ਕੀਤਾ ਇਹ। ਤੇ ਦੇਖੋ, ਇੱਕ ਆਹ ਸੂਟ ਹੈ ਜੀ ਪਰਪਲ ਕਲਰ ਦੇ ਵਿੱਚ। ਇਹ ਸੂਟ ਦੇ ਵਿੱਚ ਦੇਖੋ ਹੈਂਡ ਵਰਕ ਹੋਇਆ ਹੋਇਆ ਹੈਗਾ, ਪੈਨਲ ਬਣੇ ਹੋਏ ਨੇਗੇ ਹਨਾ। ਲੈਂਥ ਜਿਹੜੀ ਹੈਗੀ ਆ ਉਹਦੀ ਪੂਰੀ ਫੁੱਲ ਹੋਊਗੀ। ਕਲਰ ਵੀ ਤੁਸੀਂ ਦੇਖ ਲਓ। ਸਿਰਫ ਇਹ ਸੂਟ ਤੁਹਾਨੂੰ ਲੱਗ ਜੂਗਾ ਸਿਰਫ ਔਰ ਸਿਰਫ 800 ਰੁਪਏ ਦਾ। ਹੈਂਡ ਵਰਕ ਹੋਇਆ ਹੋਇਆ ਹੈਗਾ, ਕੱਟ ਦਾਣੇ ਦਾ ਵਰਕ ਹੋਇਆ ਹੋਇਆ ਇਹਦੇ ਉੱਪਰ ਤੇ ਜਰੀ ਦਾ ਵਰਕ ਹੋਇਆ ਹੋਇਆ। ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਵਰਕ ਹੋਇਆ ਹੋਇਆ। ਇਹ ਜਿਹੜਾ ਸੂਟ ਹੈਗਾ ਪਹਿਲਾਂ ਆਪਾਂ 1000 ਦੀ ਰੇਂਜ ਦੇ ਵਿੱਚ ਸੇਲ ਕੀਤਾਗਾ ਇਹਦੇ ਨਾਲ ਦੇ ਕਲਰ, ਠੀਕ ਹੈ। ਇਸ ਟਾਈਮ ਸਿਰਫ ਜਿਹੜਾ ਉਹ ਤੁਹਾਨੂੰ ਲੱਗ ਜੂਗਾ, ਸਿਰਫ 800 ਰੁਪਏ ਦਾ ਲੱਗ ਜੂਗਾ ਇਹ ਸੂਟ, ਠੀਕ ਹੈ ਜੀ। ਤੇ ਇਹਦੀ ਲੈਂਥ ਜਿਹੜੀ ਹੈਗੀ ਆ ਪੂਰੀ ਹੋਊਗੀ। ਦੇਖੋ ਆਪਾਂ ਸੂਟ ਜਿਹੜੇ ਹੈਗੇ ਨੇ ਸਿਰਫ ਕੱਢਣੇ ਨੇ ਇਸ ਟਾਈਮ ਤੇ, ਤੇ ਆਪਾਂ ਨਵੇਂ ਸੂਟ ਜਿਹੜੇ ਹੈਗੇ ਨੇ ਲੈ ਕੇ ਆਉਣੇ ਨੇ। ਹੁਣ ਇਸ ਤੋਂ ਬਾਅਦ ਆਪਾਂ ਪ੍ਰਿੰਟਡ ਸੂਟ ਲੈ ਕੇ ਆਉਣੇ ਨੇ, ਤੇ ਜਿਹੜੇ ਭੈਣਾਂ ਨੇ ਹੁਣ ਇਹ ਕਢਾਈਆਂ ਵਾਲੇ ਸੂਟ ਲੈਣੇ ਨੇ ਤੁਸੀਂ ਲੈ ਸਕਦੇ ਹੋ। ਤੇ ਦੇਖੋ ਸੂਟ ਦਾ ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਠੀਕ ਆ। ਕੱਪੜਾ ਜਿਹੜਾ ਹੈਗਾ ਇਹਦੇ ਨਾਲ 5 ਮੀਟਰ ਹੋਊਗਾ, ਆਲ ਓਵਰ ਇਹ ਸੂਟ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਇਹ ਤੇ ਇਦਾਂ ਕੱਟ ਵਰਕ ਹੋਏ ਹੋਏ ਨੇ ਤੇ ਨਾਲ ਜਿਹੜਾ ਹੈਗਾ ਵਿੱਚ ਬੂਟੀ ਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਜਰੀ ਦੀ ਜਿਹੜੀ ਹੈਗੀ ਆ ਨਾਲ ਕਢਾਈ ਹੋਈ ਹੋਈ ਆ। ਤੁਸੀਂ ਦੇਖ ਸਕਦੇ ਹੋ ਕਟ ਵਰਕ ਜਿਹੜੇ ਹੈਗੇ ਨੇ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਬਣੇ ਹੋਏ ਨੇਗੇ ਤੇ ਸਾਰੇ ਦੁਪੱਟੇ ਦੇ ਵਿੱਚ ਜਿਹੜੀ ਹੈਗੀ ਆ ਉਹ ਕਢਾਈ ਹੋਈ ਹੋਈ ਆ, ਠੀਕ ਹੈ ਜੀ। ਸੂਟ ਦੇ ਨਾਲ ਮੈਚ ਕਰਕੇ ਬਹੁਤ ਹੀ ਸੋਹਣੀ ਜਿਹੜੀ ਹੈਗੀ ਆ ਉਹ ਬੂਟੀ ਬਣੀ ਹੋਈ ਆ, ਦੇਖ ਲਓ ਤੁਸੀਂ ਨੇੜਿਓਂ। ਜਿੱਦਾਂ ਭੈਣਾਂ ਵੱਡੇ ਲੈਣੇ ਪਸੰਦ ਕਰਦੀਆਂ ਨੇ, ਵੱਡਾ ਹੀ ਹੋਊਗਾ ਇਹਦਾ ਦੁਪੱਟਾ, ਠੀਕ ਹੈ ਜੀ। ਇਹ ਸਿਰਫ ਹੋਊਗਾ 800 ਰੁਪਏ ਦੀ ਰੇਂਜ, ਠੀਕ ਹੈ। ਹਾਂਜੀ, ਵੀਡੀਓ ਆਪਣੀ ਬੰਦ ਹੋ ਗਈ ਸੀ ਵਿੱਚ ਦੀ ਤੇ ਆਪਾਂ ਨੂੰ ਵੀਡੀਓ ਜਿਹੜੀ ਹੈਗੀ ਦੁਬਾਰਾ ਬਣਾਉਣੀ ਪੈ ਰਹੀ ਹੈ। ਦੇਖੋ ਇੱਕ ਤਾਂ ਹੁਣ ਆਪਣੇ ਕੋਲ ਇਹ ਪਰਪਲ ਕਲਰ ਦਾ ਸੂਟ ਹੈ ਜਿਹੜਾ 800 ਦੀ ਰੁਪਏ ਦੀ ਰੇਂਜ ਦੇ ਵਿੱਚ ਆਪਣੇ ਕੋਲ, ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਕਲਰ ਆ। ਦੇਖੋ ਇਹਦੇ ਵਿੱਚ ਯੈਲੋ ਸ਼ੇਡ ਆ ਇੱਕ, ਠੀਕ ਹੈ। ਇਹ ਬਹੁਤ ਹੀ ਪਿਆਰਾ ਕਲਰ ਆ। ਇਹ ਜਿਹੜਾ ਹੈਗਾ ਕਲਰ ਮੇਰੀ ਸਿਸਟਰ ਨੂੰ ਵੀ ਬਹੁਤ ਪਸੰਦ ਆ, ਤੇ ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਫਿਰ ਮੇਰੀ ਸਿਸਟਰ ਕਹਿੰਦੀ ਮੈਂ ਬਣਾ ਲੈਣਾ ਇਹ ਸੂਟ, ਠੀਕ ਹੈ ਜੀ। ਤੇ ਲੈਂਥ ਜਿਹੜੀ ਹੈਗੀ ਆ ਇਹਦੀ ਫੁੱਲ ਹੋਊਗੀ ਤੇ ਦੁਪੱਟਾ ਜਿਹੜਾ ਹੈਗਾ ਮੈਂ ਤੁਹਾਨੂੰ ਪਿੱਛੇ ਖੋਲ ਕੇ ਦਿਖਾ ਹੀ ਦਿੱਤਾ ਸੂਟ ਦਾ, ਠੀਕ ਹੈ। ਕੱਟ ਵਰਕ ਬਣੇ ਹੋਣਗੇ ਦੁਪੱਟੇ ਦੇ ਵਿੱਚ ਤੇ ਜਿਹੜੀ ਛੋਟੀ ਛੋਟੀ ਬੂਟੀ ਦਾ ਵਰਕ ਹੋਇਆ ਹੋਇਆ ਹੋਊਗਾ, ਠੀਕ ਹੈ ਜੀ। ਤੇ ਜੇ ਕਿਸੇ ਭੈਣ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਹੈਗਾ ਉਹ ਬੁੱਕ ਕਰ ਸਕਦੇ ਹੋ, ਠੀਕ ਹੈ ਜੀ, ਜਲਦੀ ਜਲਦੀ। ਹੁਣ ਦੇਖੋ ਇੱਕ ਆਪਣੇ ਕੋਲ ਪਰਪਲ ਸ਼ੇਡ ਸੀ ਇਹਦੇ ਵਿੱਚ, ਇੱਕ ਆਪਣੇ ਕੋਲ ਯੈਲੋ ਹੈ ਤੇ ਇੱਕ ਆਪਣੇ ਕੋਲ ਇਹ ਮੋਰ ਪੰਖੀ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਵੀ ਚਾਰ ਸੀਗੇ ਆਪਣੇ ਕੋਲ ਕਲਰ, ਇੱਕ ਕਲਰ ਜਿਹੜਾ ਹੈਗਾ ਆਪਣੇ ਨਿਕਲ ਗਿਆ ਤੇ ਬਸ ਆਪਣੇ ਕੋਲ ਆਹੀ ਜਿਹੜੇ 8-10 ਸੂਟ ਹੈਗੇ ਸੀ ਉਹ ਰਹਿੰਦੇ ਨੇ, ਤੇ ਆਪਾਂ ਇਹ ਫਟਾਫਟ ਸੇਲ ਕਰਕੇ ਜਿਹੜੇ ਹੈਗੇ ਨੇ ਦੂਸਰੇ ਸੂਟ ਲੈ ਕੇ ਆਉਣੇ ਨੇ, ਠੀਕ ਹੈ ਜੀ। ਤੇ ਦੇਖ ਲਓ ਕੱਪੜਾ ਜਿਹੜਾ ਹੈਗਾ ਪੂਰਾ ਵਧੀਆ ਹੋਊਗਾ, ਤੁਹਾਨੂੰ ਲਾਈਨਿੰਗ ਲਗਾਉਣ ਦੀ ਜਿਹੜੀ ਹੈਗੀ ਉਹ ਜ਼ਰੂਰਤ ਨਹੀਂ ਹੈਗੀ ਕੋਈ ਵੀ। ਤੇ ਚਲੋ ਮੈਂ ਥੋੜਾ ਤੁਹਾਨੂੰ ਹੋਰ ਖੋਲ ਕੇ ਹੀ ਦਿਖਾ ਦਿੰਦੀ ਆ, ਫਿਰ ਡਾਊਟ ਨਹੀਂ ਰਹਿੰਦਾ ਹੈਗਾ ਭੈਣਾਂ ਨੂੰ, ਹਨਾ। ਇਹ ਆ ਲਓ, ਕਲਰ ਦੇਖੋ ਕਿੰਨਾ ਪਿਆਰਾ, ਤੁਸੀਂ ਕਿਸੇ ਵੀ ਪਾਰਟੀ ਤੇ ਇਹਨੂੰ ਵੇਅਰ ਕਰ ਸਕਦੇ ਹੋ, ਹਨਾ। ਜਿਵੇਂ ਹੁਣ ਛੋਟਾ ਮੋਟਾ ਫੰਕਸ਼ਨ ਆਉਂਦਾ ਆਪਾਂ ਨੂੰ, ਤਾਂ ਇਹਨੂੰ ਤੁਸੀਂ ਆਰਾਮ ਨਾਲ ਉੱਤੇ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਾਈਨਿੰਗ ਲਗਾਉਣ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ। ਤੇ ਦੇਖੋ ਸਿਲਾਈ ਦੇ ਪੱਖੋਂ ਵੀ ਤੁਹਾਡੇ ਮਤਲਬ ਸਟਿਚਿੰਗ ਤੁਹਾਡੀ ਬਚਦੀ ਹੈ, ਜਿਹੜੀ ਡਬਲ ਪੈ ਜਾਂਦੀ ਹੈ ਆਪਾਂ ਨੂੰ ਲਾਈਨਿੰਗ ਵਾਲੇ ਸੂਟ ਦੇ ਵਿੱਚ, ਉਹ ਸਟਿਚਿੰਗ ਵੀ ਬਚਦੀ ਹੈ, ਹਨਾ। ਤੇ ਦੇਖੋ ਇੱਕ ਸੂਟ ਜਿਹੜਾ ਆਪਾਂ ਤੁਹਾਨੂੰ ਪਿੱਛੇ ਦਿਖਾਇਆ ਨਾ ਵਾਈਟ ਕਲਰ ਦੇ ਵਿੱਚ, ਹਨਾ, ਉਹਦੀ ਸਲਵਾਰ ਤੇ ਕਢਾਈ ਸੀਗੀ। ਆਪਾਂ ਪਹਿਲਾਂ ਸਕਾਈ ਬਲੂ ਦਿਖਾਇਆ ਸੀ ਨਾ ਅਰਸ਼? ਹਾਂ, ਸਕਾਈ ਬਲੂ ਆਪਾਂ ਤੁਹਾਨੂੰ ਦਿਖਾਤਾ ਸੀ ਤੇ ਉਹਦੇ ਵਿੱਚੋਂ ਇੱਕ ਆਪਣੇ ਕੋਲ ਆਹ ਸੂਟ ਬਚਿਆ। ਦੇਖੋ ਚਾਰ ਸੀਗੇ, ਇਹਦੇ ਵਿੱਚੋਂ ਇਹ ਦੋ ਸੂਟ ਬਚੇ ਨੇ ਆਪਣੇ ਕੋਲ, ਦੋ ਕਲਰ ਜਿਹੜੇ ਹੈਗੇ ਨੇ ਆਪਣੇ ਨਿਕਲ ਗਏ ਨੇ। ਤੇ ਆ ਲਓ, ਠੀਕ ਹੈ ਜੀ। ਤੇ ਇਹਦਾ ਵੀ ਪ੍ਰਾਈਸ ਹੋਊਗਾ ਸਿਰਫ 900 ਰੁਪਇਆ। ਤੇ ਆਪਾਂ 1050 ਦੀ ਰੇਂਜ ਦੇ ਵਿੱਚ ਜਿਹੜਾ ਹੈਗਾ, ਆਪਾਂ 1050 ਦੀ ਰੇਂਜ ਦੇ ਵਿੱਚ ਜਿਹੜਾ ਸੂਟ ਹੈਗਾ ਪਹਿਲਾਂ ਇਹ ਕੱਢਿਆ, ਤੇ ਇਸ ਟਾਈਮ ਜਿਹੜਾ ਹੈਗਾ ਤੁਹਾਨੂੰ ਡਿਸਕਾਊਂਟ ਤੇ ਸਿਰਫ ਔਰ ਸਿਰਫ 900 ਰੁਪਏ ਦਾ ਲੱਗ ਜੂਗਾ, ਠੀਕ ਹੈ ਜੀ। ਤੇ ਕਢਾਈ ਤੁਸੀਂ ਦੇਖ ਸਕਦੇ ਹੋ ਪੂਰੀ ਫਿਨਿਸ਼ਿੰਗ ਦੇ ਨਾਲ ਹੋਈ ਹੋਈ ਆ। ਤੇ ਟਾਈ ਐਂਡ ਡਾਈ ਦਾ ਜਿਹੜਾ ਹੈਗਾ ਇਹਦੇ ਨਾਲ ਦੁਪੱਟਾ, ਦੁਪੱਟਾ ਮੈਂ ਤੁਹਾਨੂੰ ਪਿੱਛੇ ਖੋਲ ਕੇ ਦਿਖਾਇਆ। ਦੇਖੋ ਦੁਪੱਟਾ ਜਿਹੜਾ ਹੈਗਾ ਉਹ ਵੀ ਫੁੱਲ ਵਰ ਦਾ ਹੋਊਗਾ, ਲੈਸ ਲੱਗੀ ਹੋਈ ਹੋਊਗੀ, ਕੋਈ ਤੁਹਾਨੂੰ ਕੰਪਲੇਂਟ ਨਹੀਂ ਹੋਊਗੀ, ਠੀਕ ਹੈ ਇਹਦੇ ਵਿੱਚ। ਤੇ ਇੱਕ ਜਿਹੜਾ ਹੁਣ ਆਪਣੇ ਕੋਲ ਲਾਸਟ ਸੂਟ ਬਚਿਆ ਇਹ, ਠੀਕ ਹੈ ਜੀ। ਇਹਦੇ ਨਾਲ ਦੇ ਆਪਣੇ ਕੋਲ ਪਰਪਲ ਸ਼ੇਡ ਸੀਗਾ, ਯੈਲੋ ਸ਼ੇਡ ਸੀਗਾ, ਉਹ ਵੀ ਆਪਣੇ ਕੋਲ ਨਿਕਲ ਚੁੱਕੇ ਨੇ ਉਹ ਸਾਰੇ ਕਲਰ। ਇੱਕ ਆਪਣੇ ਕੋਲ ਬਸ ਇਹ ਮੋਰ ਪੰਖੀਆ ਜਿਹੜਾ ਕਲਰ ਹੈਗਾ ਉਹੀ ਬਚਿਆ, ਠੀਕ ਹੈ ਜੀ। ਆਪਣੇ ਕੋਲ ਚਾਰ ਸੂਟ ਸੀਗੇ ਇਹ, ਤਿੰਨ ਸੂਟ ਆਪਣੇ ਜਿਹੜੇ ਹੈਗੇ ਨੇ ਉਹ ਸੇਲ ਹੋ ਚੁੱਕੇ ਨੇ, ਕਿਉਂਕਿ ਉਹ ਸਟੱਫ ਜਿਹੜਾ ਹੈਗਾ ਬਹੁਤ ਹੀ ਵਧੀਆ ਤੇ ਗਰਮੀਆਂ ਦੇ ਅਕੋਰਡਿੰਗ ਹੈਗਾ ਸਟੱਫ ਜਿਹੜਾ ਹੈਗਾ। ਤੇ ਆਹ ਦੇਖੋ ਤੁਸੀਂ, ਇਹ ਆ ਦੇਖੋ ਡਬਲ ਸ਼ੇਡ ਦੇ ਵਿੱਚ ਜਿਹੜਾ ਹੈਗਾ ਇਹ ਸੂਟ ਬਣਿਆ ਹੋਇਆ ਹੈਗਾ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਸਟੋਨ ਦਾ ਇਹਦੇ ਉੱਪਰ ਵਰਕ ਹੋਇਆ ਹੋਇਆ, ਤੇ ਤੁਸੀਂ ਦੇਖ ਲਓ, ਠੀਕ ਹੈ ਜੀ। ਘੇਰਾ ਜਿਹੜਾ ਹੈਗਾ ਲਗਭਗ ਤੁਹਾਡਾ ਉਹ 24 ਇੰਚ ਤੱਕ ਜਿਹੜਾ ਹੈਗਾ ਬਣ ਜੂਗਾ, ਕਿਉਂਕਿ ਇਹ ਸੂਟ ਜਿਹੜਾ ਹੈਗਾ ਦੇਖੋ ਇਸ ਤਰੀਕੇ ਨਾਲ 24-25 ਇੰਚ ਜਿਹੜਾ ਹੈਗਾ ਇਹਦਾ ਘੇਰਾ ਹੋਊਗਾ, ਠੀਕ ਹੈ। ਸਾਈਡ ਤੋਂ ਜਿਹੜੀਆਂ ਹੈਗੀਆਂ ਨੇ ਇਹਦੀਆਂ ਬਾਹਾਂ ਨਿਕਲ ਆਉਣਗੀਆਂ, ਬੈਕ ਵਾਲੀ ਸਾਈਡ ਤੇ ਜਿਹੜਾ ਹੈਗਾ ਕੱਪੜਾ ਵਾਧੂ ਦਿੱਤਾ ਹੋਇਆ, ਠੀਕ ਹੈ। ਇਸ ਤਰੀਕੇ ਨਾਲ ਇਹਦੇ ਇੱਕ ਫਲਾਵਰ ਜਿਹੜਾ ਹੈਗਾ ਸਾਈਡ ਤੇ ਆ ਜਾਊਗਾ ਤੇ ਇੱਕ ਦੂਸਰੀ ਸਾਈਡ ਤੇ ਘੇਰੇ ਤੇ ਆ ਜਾਊਗਾ, ਠੀਕ ਹੈ ਜੀ। ਤੇ ਕਲਰ ਦੇਖੋ ਕਿੰਨਾ, ਕਲਰ ਕੰਬੀਨੇਸ਼ਨ ਕਿੰਨਾ ਪਿਆਰਾ ਹੋਇਆ ਹੋਇਆ ਸੂਟ ਤੇ, ਠੀਕ ਹੈ। ਤੇ ਜਿਹੜਾ ਹੈਗਾ ਟਾਫਟਾ ਦਾ ਜਿਹੜਾ ਆਪਾਂ ਡਾਈ ਹੋ ਕੇ ਕੱਪੜਾ ਲੱਗਦਾ ਨਾ ਆਪਣਾ ਸਲਵਾਰ ਦੇ ਨਾਲ, ਸਲਵਾਰ ਦਾ ਉਹ ਕੱਪੜਾ ਲੱਗਿਆ ਹੋਊਗਾ, 2.75 ਮੀਟਰ ਤੁਹਾਡਾ ਕੱਪੜਾ ਹੋਊਗਾ, 2.75, 2.5 ਵੀ ਨਹੀਂ, 2.75 ਹੋਊਗਾ, ਠੀਕ ਹੈ ਜੀ।
ਦੇਖੋ, ਠੀਕ ਹੈ। ਤੇ ਇਹ ਜਿਹੜਾ ਇਹਦਾ ਦੁਪੱਟਾ ਹੈਗਾ, ਉਹਦੇ ਸਾਈਡ ਤੇ ਹੀ ਲੈਸ ਲੱਗੀ ਹੋਈ ਹੋਊਗੀ, ਦੁਪੱਟਾ ਜਿਹੜਾ ਹੈਗਾ ਉਹ ਪਲੇਨ ਹੋਊਗਾ, ਠੀਕ ਹੈ ਜੀ। ਇਹ ਜਿਹੜਾ ਸੂਟ ਹੈਗਾ, ਇਹ ਵੀ ਆਪਾਂ 1050 ਦੀ ਰੇਂਜ ਦੇ ਵਿੱਚ ਸੇਲ ਕੀਤਾ। ਇਸ ਟਾਈਮ ਤੇ ਤੁਹਾਨੂੰ ਇਹ ਸੂਟ ਲੱਗ ਜੂਗਾ ਸਿਰਫ ਔਰ ਸਿਰਫ 900 ਰੁਪਏ ਦਾ, ਠੀਕ ਹੈ ਜੀ। ਹੁਣ ਜਿਹੜੀਆਂ ਭੈਣਾਂ ਨੂੰ ਇਹ ਸੂਟ 150 ਦਾ ਚਲਾ ਗਿਆ, 1050 ਦਾ ਚਲਾ ਗਿਆ, ਪਲੀਜ਼ ਉਹ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਨਾ ਕਰਨ, ਕਿਉਂਕਿ ਇਹ ਸੂਟ ਹੁਣ ਆਪਣੇ ਕੋਲੇ ਸਿੰਗਲ ਹੀ ਬਚਿਆ, ਇਸੇ ਲਈ ਆਪਾਂ ਇਹ ਸੂਟ ਡਿਸਕਾਊਂਟ ਤੇ ਕੱਢ ਰਹੇ ਹਾਂ, ਠੀਕ ਹੈ ਜੀ। ਹੁਣ ਕਿਸੇ ਭੈਣ ਕੋਲੇ ਯੈਲੋ ਚਲਾ ਗਿਆ, ਪਰਪਲ ਚਲਾ ਗਿਆ, ਤਾਂ ਪਲੀਜ਼ ਉਹ ਨਾਰਾਜ਼ਗੀ ਨਾ ਕਰਿਓ ਵੀ ਅਸੀਂ ਤਾਂ 1050 ਦੇ ਵਿੱਚ ਲਿਆ। ਆਪਾਂ ਡਿਸਕਾਊਂਟ ਤੇ ਕੱਢ ਰਹੇ ਹਾਂ ਇਹ ਸੂਟ, ਠੀਕ ਹੈ ਜੀ। ਤੇ ਇਹ ਇਹਦੀ ਪਲੇਨ ਸਲਵਾਰ ਹੋਊਗੀ ਤੇ ਸ਼ਰਟ ਜਿਹੜੀ ਹੈਗੀ ਆ ਬਹੁਤ ਸੋਹਣੀ ਬਣੀ ਹੋਈ ਹੈ, ਠੀਕ ਹੈ ਜੀ। ਜੇ ਕਿਸੇ ਵੀ ਭੈਣ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ, ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਹੈਗਾ ਉਹ ਬੁੱਕ ਕਰਵਾ ਸਕਦੇ ਹੋ। 80 ਰੁਪੀਸ ਜਿਹੜੇ ਹੈਗੇ ਨੇ ਤੁਹਾਡੇ ਡਿਲੀਵਰੀ ਚਾਰਜੇਸ ਹੋਣਗੇ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੀ ਹਾਂ ਵੀਡੀਓ ਦੇ ਵਿੱਚ, ਠੀਕ ਹੈ। ਤੇ ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਜਿਹੜੀ ਆਪਾਂ ਨੂੰ ਉਹ ਮਤਲਬ ਕਸਟਮਰ ਨੇ ਆਰਡਰ ਤੇ ਮੰਗਵਾਈ ਹੈ, ਠੀਕ ਹੈ। ਬਹੁਤ ਹੀ ਪਿਆਰੀ ਚੀਜ਼ ਆ। ਦੇਖੋ ਹੁਣ ਜਿਵੇਂ ਇਹ ਸੂਟ ਜਿਹੜੇ ਹੈਗੇ ਨੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ ਹਨਾ ਆਪਣੇ ਕੋਲ, ਤੇ ਕਸਟਮਰ ਨੇ ਇੱਕ ਆਪਣੇ ਕੋਲੋਂ ਡਿਮਾਂਡ ਤੇ ਜਿਹੜਾ ਹੈਗੇ ਨੇ ਸੂਟ ਮੰਗਵਾਏ ਨੇ ਦੋ, ਤੇ ਸੂਟ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਨੇ। ਤੁਸੀਂ ਮੈਨੂੰ ਲੱਗਦਾ ਇੰਸਟਾਗ੍ਰਾਮ ਦੀ ਵੀਡੀਓ ਦੇ ਵਿੱਚ ਵੀ ਜਿਹੜੇ ਆਉਂਦੇ ਹੁੰਦੇ ਨੇ ਇੰਦਰਕੀਰਤ ਹੋਰੀ ਹਨਾ, ਉਹਨਾਂ ਦੇ ਫੰਕਸ਼ਨ ਸੀਗਾ ਘਰ ਦੇ ਵਿੱਚ, ਮੈਂ ਉਹਨਾਂ ਦੇ ਮਤਲਬ ਉਹਨਾਂ ਨੇ ਮੈਨੂੰ ਫੋਟੋ ਭੇਜੀ ਸੀ ਵੀ ਇਹਦੇ ਨਾਲ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਭੈਣਾਂ ਨੇ ਆਪਣੀ ਵੀਡੀਓ ਦੇਖੀ ਹੋਣੀ ਆ ਤੇ ਉਹ ਕਹਿੰਦੇ ਸੀ ਵੀ ਬਿਲਕੁਲ ਜਿਹੜੇ ਇੰਦਰਕੀਰਤ ਹੋਰਿਆਂ ਦੇ ਪਾਏ ਹੋਏ ਸੀਗੇ ਸੂਟ ਵੀ ਉਦਾਂ ਦੇ ਹੀ ਨੇ ਇਹ ਬਿਲਕੁਲ ਸੂਟ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦਿਖਾਏ ਨੇ, ਤੇ ਆਰਡਰ ਦੇ ਕੇ ਉਹਨਾਂ ਨੇ ਆਪਣੇ ਤੋਂ ਮੰਗਵਾਏ ਨੇ। ਇੱਕ ਉਹਨਾਂ ਦੀ ਬੇਟੀ ਦਾ ਸੂਟ ਆ ਤੇ ਇੱਕ ਭੈਣ ਦਾ ਸੂਟ ਆ, ਠੀਕ ਹੈ ਜੀ। ਤੇ ਤੁਸੀਂ ਕੱਪੜਾ ਦੇਖੋ ਨੇੜਿਓਂ, ਬਹੁਤ ਹੀ A1 ਜਿਹਨੂੰ ਕਹਿੰਦੇ ਹੁੰਦੇ ਨਾ ਕੱਪੜਾ ਹੈਗਾ, ਤੇ ਸ਼ਿਮਰ, ਪਿਓਰ ਸ਼ਿਮਰ ਹੁੰਦੀ ਹੈ ਨਾ ਜਿਹੜੀ, ਪਿਓਰ ਸ਼ਿਮਰ ਦੇ ਵਿੱਚ ਜਿਹੜਾ ਹੈਗਾ ਇਹ ਸੂਟ ਆ। ਤੇ ਹਰਸ਼ ਨੇੜੇ ਜਿਹੇ ਕਰਕੇ ਦਿਖਾ ਦੇ ਬੇਟੇ। ਪਹਿਲਾਂ ਤਾਂ ਤੁਸੀਂ ਦੇਖੋ, ਚੈੱਕ ਕਰੋ, ਸੂਟ ਦਾ ਕੱਪੜਾ ਚੈੱਕ ਕਰੋ, ਤੇ ਆਹ ਹੈਗੀ ਆ ਪਲੇਨ ਬਾਟਮ ਆ ਇਹਦੇ ਨਾਲ, ਠੀਕ ਹੈ ਜੀ। ਜਿਹੜੀ ਭੈਣ ਨੇ ਮੰਗਵਾਇਆ ਸੂਟ ਉਹਨਾਂ ਦਾ ਪਲੇਨ ਬਾਟਮ ਆ, ਜਿਹੜੇ ਉਹਨਾਂ ਦੇ ਬੇਟੀ ਦਾ ਉਹ ਉਹਨਾਂ ਨੂੰ ਸੇਮ ਪ੍ਰਾਈਸ ਦੇ ਵਿੱਚ ਪੈ ਗਿਆ, ਪਰ ਉਹਨਾਂ ਦੀ ਬੇਟੀ ਦਾ ਜਿਹੜਾ ਹੈਗਾ ਕਢਾਈ ਨਾਲ ਆ ਸੂਟ, ਠੀਕ ਹੈ। ਤੇ ਕੱਪੜਾ ਦੀ ਸ਼ਾਈਨਿੰਗ ਚੈੱਕ ਕਰੋ ਤੁਸੀਂ, ਤੇ ਕੱਪੜੇ ਦਾ ਜਿਹੜਾ ਹੈਗਾ ਵਰਕ ਚੈੱਕ ਕਰੋ, ਹੈਂਡ ਵਰਕ ਹੋਇਆ ਹੋਇਆ ਸਾਰੇ ਸੂਟ ਤੇ, ਠੀਕ ਹੈ। ਇਹ ਦੇਖੋ ਤੁਸੀਂ, ਨੇੜੇ ਕਰਕੇ ਦਿਖਾ ਦੇ ਬੇਟੇ। ਵਰਕ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ ਹੈਗਾ। ਇਹ ਆਪਾਂ ਨੇ ਭੈਣ ਨੇ ਆਪਣੇ ਕੋਲ ਨਾ ਆਰਡਰ ਤੇ ਮੰਗਵਾਏ ਨੇ ਸੂਟ, ਤੇ ਇਹ ਇਹਦੇ ਨਾਲ ਦੁਪੱਟਾ ਹੋਊਗਾ ਜੀ ਇਹਦਾ। ਫੋਰ ਸਾਈਡ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਜਿਹੜਾ ਹੈਂਡ ਵਰਕ ਹੋਇਆ ਹੋਊਗਾ ਦੁਪੱਟੇ ਤੇ। ਇਹ ਆ ਦੇਖੋ, ਤੇ ਸਾਰਾ ਕੱਟ ਦਾਣੇ ਦਾ ਵਰਕ ਹੋਇਆ ਹੋਊਗਾ ਦੁਪੱਟੇ ਦੇ ਵਿੱਚ। ਫੋਰ ਸਾਈਡ ਇਸ ਤਰੀਕੇ ਨਾਲ ਜਿਹੜੀ ਹੈਗੀ ਆ ਉਹ ਬੇਲ ਬਣੀ ਹੋਊਗੀ। ਹਾਂ, ਚੰਗੀ ਤਰ੍ਹਾਂ ਦਿਖਾ ਬੇਟੇ।
ਵਰਕ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ ਤੇ ਸ਼ਰਟ ਤੇ ਵੀ ਦੇਖ ਲਓ ਤੁਸੀਂ, ਇਹ ਆ ਦੇਖੋ। ਤੇ ਇਹ ਜਿਹੜਾ ਹੈਗਾ ਭੈਣਾਂ ਨੇ ਆਪਣੇ ਕੋਲੋਂ ਨਾ ਆਰਡਰ ਦੇ ਕੇ ਮੰਗਵਾਏ ਨੇ ਸੂਟ। ਇਹ ਇੱਕ ਉਹਨਾਂ ਦੀ ਬੇਟੀ ਦਾ ਜਿਹੜਾ ਸੂਟ ਹੈਗਾ, ਉਹਦੀ ਸਲਵਾਰ ਤੇ ਵੀ ਵਰਕ ਹੋਇਆ ਹੋਇਆ, ਠੀਕ ਆ। ਇਹ ਆ ਸਲਵਾਰ ਤੇ ਤੁਸੀਂ ਦੇਖ ਲਓ। ਇਹ ਆਪਾਂ ਆਪਣੀ ਪਸੰਦ ਨਾਲ ਹੀ ਫਿਰ ਇੱਕ ਅਲੱਗ ਕੱਪੜਾ ਸੀਗਾ, ਉਹ ਮੈਚ ਕਰਵਾ ਲਿਆ ਸੀਗਾ। ਜਿਵੇਂ ਹੁਣ ਉਹਨਾਂ ਦੀ ਬਾਟਮ ਜਿਹੜੀ ਹੈਗੀ ਆ ਪਲੇਨ ਆ ਤੇ ਉਹਨਾਂ ਦੀ ਜਿਹੜੀ ਬੇਟੀ ਦੀ ਹੈਗੀ ਆ ਉਹ ਕਢਾਈ ਕੀਤੀ ਹੋਈ ਆ, ਦੇਖੋ ਇਸ ਤਰੀਕੇ ਨਾਲ। ਪਿਓਰ ਸ਼ਿਮਰ ਦੇ ਵਿੱਚ ਇਹ ਕੱਪੜਾ ਹੈਗਾ, ਠੀਕ ਹੈ ਜੀ। ਤੁਸੀਂ ਕਿਸੇ ਤੋਂ ਵੀ ਪੁੱਛ ਲਿਓ, ਇਹ ਕੱਪੜਾ ਜਿਹੜਾ ਹੈਗਾ ਕੋਸਟਲੀ ਆਉਂਦਾ। ਤੇ ਜਿਹੜੇ ਇਹ ਸੂਟ ਬਣੇ ਨੇ ਉਹ ਭੈਣ ਦੇ ਆਪਾਂ ਨੂੰ ਵਿਦ ਦੁਪੱਟਾ ਜਿਹੜੇ ਹੈਗੇ ਨੇ ਇਹ 4000 ਦੇ ਬਣੇ ਨੇ, ਠੀਕ ਹੈ ਜੀ। 4000 ਦਾ ਭੈਣ ਦਾ ਸੂਟ ਬਣਿਆ ਤੇ ਜਿਹੜਾ ਹੈਗਾ ਮਤਲਬ 3200 ਦਾ ਜਿਹੜਾ ਹੈਗਾ ਉਹਨਾਂ ਦੀ ਬੇਟੀ ਦਾ ਸੂਟ ਬਣਿਆ, ਕਿਉਂਕਿ ਉਹਦੇ ਨਾਲ ਸ਼ਰਟ ਦਾ ਜਿਹੜਾ ਕੱਪੜਾ ਹੈਗਾ ਸੀ ਉਹ ਘੱਟ ਸੀਗਾ, ਠੀਕ ਹੈ, ਥੋੜਾ ਜਿਹਾ। ਤੇ ਉਹਦੇ ਨਾਲ ਦੁਪੱਟਾ ਜਿਹੜਾ ਹੈਗਾ ਸੀ ਉਹ ਵੀ ਆਪਾਂ ਲੇਸ ਨਾਲ ਤਿਆਰ ਕਰਨਾਗਾ। ਤੇ ਭੈਣ ਦਾ ਜਿਹੜਾ ਹੈਗਾ ਸੀ ਇਕੱਲਾ 1200 ਦਾ ਤਾਂ ਉਹਨਾਂ ਦਾ ਦੁਪੱਟਾ ਬਣਿਆਗਾ, ਫੋਰ ਸਾਈਡ ਜਿਹੜੀ ਹੈਗੀ ਆ ਉਹ ਹੈਂਡ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਹੁਣ ਤੁਸੀਂ ਦੇਖ ਲਓ ਵੀ ਕੱਪੜੇ ਦੇ ਨਾਲ ਵੀ ਪ੍ਰਾਈਸ ਦਾ ਇੰਨਾ ਫਰਕ ਪੈਂਦਾ। ਇਹ 4000 ਦੇ ਵਿੱਚ ਭੈਣ ਦਾ ਸੂਟ ਬਣਿਆ ਔਰ 3200 ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਬੇਟੀ ਦਾ ਸੂਟ ਬਣਿਆ, ਠੀਕ ਹੈ ਜੀ। ਜੇ ਇਸ ਤਰੀਕੇ ਨਾਲ ਕਿਸੇ ਭੈਣ ਨੇ ਆਪਣੇ ਕੋਲੋਂ ਸੂਟ ਜਿਹੜੇ ਹੈਗੇ ਨੇ ਆਰਡਰ ਤੇ ਮੰਗਵਾਉਣੇ ਹੋਣ ਤਾਂ ਤੁਸੀਂ ਮੰਗਵਾ ਸਕਦੇ ਹੋ। ਆਪਾਂ ਵੀਡੀਓ ਕਾਲ ਤੇ ਆਪਾਂ ਪਸੰਦ ਕਰਵਾ ਦੇਵਾਂਗੇ ਸੂਟ, ਠੀਕ ਹੈ। ਫੈਬਰਿਕ ਜਿਹੜਾ ਹੈਗਾ ਆਪਾਂ ਨੂੰ ਫੈਬਰਿਕ ਦੀ ਸਾਰੀ ਪਹਿਚਾਣ ਹੈਗੀ ਆ, ਆਪਾਂ ਹਰ ਇੱਕ ਤਰ੍ਹਾਂ ਦਾ ਫੈਬਰਿਕ ਆਪਾਂ ਨੂੰ ਪਤਾ ਵੀ ਕਿੱਥੋਂ ਮਿਲ ਜੂਗਾ ਆਪਾਂ ਨੂੰ। ਕੋਈ ਪਾਰਟੀ ਵੇਅਰ ਸੂਟ ਲੈਣਾ ਹੋਵੇ ਹਨਾ, ਕਿਸੇ ਤਰ੍ਹਾਂ ਦਾ ਵੀ ਸੂਟ ਲੈਣਾ ਹੋਵੇ ਤਾਂ ਤੁਸੀਂ ਮੈਨੂੰ ਤੋਂ ਆਰਡਰ ਦੇ ਕੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੇ ਤੁਹਾਨੂੰ ਵੀਡੀਓ ਜਿਹੜੀ ਹੈਗੀ ਆ ਵਧੀਆ ਲੱਗੀ ਹੋਊਗੀ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।